ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਫੁੱਲਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਸਵੇਰੇ ਮੰਦਰ ਮਸਜਿਦ ਜਾਣਾ ਜਾਂ ਸ਼ਮਸ਼ਾਨ ਘਾਟ ਜਾਣਾ। ਇਵੇਂ ਹੀ ਆਪਾਂ ਆਪਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਸਵੇਰੇ ਜਿਉਂਦੇ ਰਹਿਣਾ ਜਾਂ ਮਰ ਜਾਣਾ। ਜੋ ਜ਼ਿੰਦਗੀ ਆ ਉਹਨੂੰ ਆਨੰਦ ਨਾਲ ਮਾਣੋ, ਖੁਸ਼ੀਆਂ ਨਾਲ ਮਾਣੋ ਤੇ ਕੁਝ ਅਜਿਹਾ ਕਰੋ ਕਿ ਲੋਕ ਤੁਹਾਨੂੰ ਯਾਦ ਰੱਖਣ। ਦੋਸਤੋ, ਅੱਜ ਦੀ ਕਹਾਣੀ ਇੱਕ American Couple ਦੀ ਆ, ਅਮਰੀਕਨ ਜੋੜੇ ਦੀ ਆ। ਦੋਹਾਂ ਦੇ ਵਿੱਚ ਕਾਫੀ ਤਕਰਾਰ ਰਹਿੰਦਾ, ਹਮੇਸ਼ਾ ਹੀ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਤੇ ਲੜਾਈ ਝਗੜਾ ਇਸ ਕਦਰ ਵੱਧ ਜਾਂਦਾ ਕਿ ਉਹਨਾਂ ਦਾ ਤਲਾਕ ਹੋ ਜਾਂਦਾ, ਡਾਈਵੋਰਸ ਹੋ ਜਾਂਦਾ। ਉਸ ਬੰਦੇ ਨੂੰ ਆਪਣੀ ਪਤਨੀ ਨੂੰ ਤਲਾਕ ਤੋਂ ਬਾਅਦ ਕਾਫੀ ਧਨ ਦੇਣਾ ਪੈਂਦਾ, ਜਿਸ ਦੇ ਨਾਲ ਉਹ ਆਰਥਿਕ ਤੌਰ ਤੇ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਂਦਾ। ਤਲਾਕ ਦੇਣ ਤੋਂ ਬਾਅਦ, ਧਨ ਦੇਣ ਤੋਂ ਬਾਅਦ ਜਦੋਂ ਉਹ ਦੇਖਦਾ ਤਾਂ ਉਹਦੀ ਜੇਬ 'ਚ ਸਿਰਫ ਸੱਤਰ ਡਾਲਰ ਬਚਦੇ ਨੇ ਤੇ ਰਿਸ਼ਤੇ ਨਾਤਿਆਂ ਦੇ ਤੌਰ ਤੇ ਵੀ ਉਸਦੇ ਕੋਲ ਕੁਝ ਨਹੀਂ ਬਚਦਾ। ਉਸਦੇ ਬੱਚੇ ਹੁੰਦੇ ਨਹੀਂ, ਪਤਨੀ ਛੱਡ ਕੇ ਚਲੀ ਜਾਂਦੀ ਹੈ, ਤਲਾਕ ਹੋ ਜਾਂਦਾ ਤੇ ਮਾਂ-ਬਾਪ ਵੀ ਨਹੀਂ ਹੁੰਦੇ ਤੇ ਹੋਰ ਵੀ ਕੋਈ ਨਹੀਂ ਹੁੰਦਾ। ਉਹ ਜ਼ਿੰਦਗੀ ਤੋਂ ਅੱਕ ਜਾਂਦਾ, ਇਹ ਸੋਚਦਾ ਕਿ ਮੇਰਾ ਹੁਣ ਇੱਥੇ ਹੈ ਕੀ, ਮੈਂ ਇੱਥੇ ਨਹੀਂ ਜਿਉਣਾ, ਤੇ ਉਹ ਖੁਦਕੁਸ਼ੀ ਕਰਨ ਦੇ ਬਾਰੇ 'ਚ ਸੋਚਣ ਲੱਗ ਜਾਂਦਾ, ਕਿਉਂਕਿ ਉਹ ਸੋਚਦਾ ਹੁੰਦਾ ਹੁਣ ਮੈਂ ਜਿਉਂ ਕੇ ਕਰਨਾ ਕੀ ਆ, ਮੇਰੇ ਕੋਲ ਬਚਿਆ ਹੀ ਕੀ ਆ। ਤੇ ਫਿਰ ਅਚਾਨਕ ਉਹਦੇ ਦਿਮਾਗ ਦੇ ਵਿੱਚ ਇਹ ਆਈਡੀਆ ਆਉਂਦਾ ਕਿ ਮਰਨਾ ਤਾਂ ਹੈ ਹੀ, ਮੈਂ ਆਤਮ ਹੱਤਿਆ ਤਾਂ ਕਰਨੀ ਆ, ਕਿਉਂ ਨਾ ਇਹ ਸੱਤਰ ਡਾਲਰ ਆ ਜਿਹੜੇ ਇਹ ਵੀ ਖਰਚ ਕਰਕੇ ਮਰਾਂ। ਕਸੀਨੋ ਜਾਨਾ, ਉੱਥੇ ਜੂਆ ਖੇਡਦਾ, ਦਾਰੂ ਪੀਨਾ ਤੇ ਉਸ ਤੋਂ ਬਾਅਦ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ। ਇਹ ਸੋਚ ਕੇ ਉਹ ਕਸੀਨੋ ਚਲਿਆ ਜਾਂਦਾ। ਕਸੀਨੋ ਬਹੁਤ ਵੱਡੀ ਲੰਬੀ ਲਾਈਨ ਲੱਗੀ ਹੁੰਦੀ ਹੈ, ਉਹ ਵੀ ਲਾਈਨ ਦੇ ਵਿੱਚ ਲੱਗ ਜਾਂਦਾ। ਲਾਈਨ ਦੇ ਵਿੱਚ ਲੱਗੇ ਲੱਗੇ ਉਹਨੂੰ ਇੱਕ ਨਿਊਜ਼ ਪੇਪਰ ਅਖਬਾਰ ਤੇ ਨਜ਼ਰ ਪੈਂਦੀ ਹੈ, ਸਾਈਡ ਤੇ ਪਿਆ ਹੁੰਦਾ ਜਿਹੜਾ। ਜਦੋਂ ਅਖਬਾਰ ਚੱਕ ਕੇ ਦੇਖਦਾ ਤਾਂ ਉਸ ਦੇ ਉੱਤੇ ਬਹੁਤ ਵੱਡੀ ਸਾਰੀ ਖਬਰ ਲੱਗੀ ਹੁੰਦੀ ਹੈ, ਜਿਹਦੇ ਤੇ ਲਿਖਿਆ ਹੁੰਦਾ ਕਿ ਸਰਕਾਰ ਨੇ ਸੋਨੇ ਵਾਲੀ ਖਾਨ ਦੀ ਨਿਲਾਮੀ ਕਰਨੀ ਹੈ। ਦਰਅਸਲ ਉੱਥੋਂ ਦੀ ਸਰਕਾਰ ਲੰਬੇ ਸਮੇਂ ਤੋਂ ਕਿਸੇ ਜਗ੍ਹਾ ਦੇ ਉੱਤੇ ਖੁਦਾਈ ਕਰ ਰਹੀ ਸੀ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਇੱਥੇ ਸੋਨਾ ਵਾ, ਪਰ ਕਾਫੀ ਲੰਬਾ ਸਮਾਂ ਖੁਦਾਈ ਕਰਨ ਤੋਂ ਬਾਅਦ ਉੱਥੋਂ ਸੋਨਾ ਨਹੀਂ ਨਿਕਲਦਾ। ਉਸ ਖਾਨ ਨੂੰ ਉਹ ਨਿਲਾਮ ਕਰਨ ਲੱਗਦੀ ਹੈ ਤੇ ਜਿਹਦਾ ਨਿਲਾਮੀ ਦਾ ਲਾਸਟ ਦਿਨ ਸਿਰਫ ਅੱਜ ਦਾ ਹੀ ਹੁੰਦਾ ਤੇ ਕੁਝ ਘੰਟੇ ਹੀ ਬਚੇ ਹੁੰਦੇ ਆ। ਅਚਾਨਕ ਹੀ ਉਹ ਬੰਦੇ ਦੇ ਦਿਮਾਗ ਦੇ ਵਿੱਚ ਆਉਂਦਾ, ਮੈਂ ਮਰਨਾ ਤਾਂ ਹੈ ਹੀ ਤੇ ਮੈਂ ਸੱਤਰ ਡਾਲਰ ਇੱਥੇ ਵੀ ਕਿਉਂ ਖਰਾਬ ਕਰਾਂ, ਇੱਕ ਵਾਰੀ ਮੈਂ ਜਾ ਕੇ ਦੇਖ ਤਾਂ ਲਵਾਂ ਕੀ ਬਣਦਾ ਉੱਥੇ। ਉਹ ਲਾਈਨ ਛੱਡ ਕੇ ਉਸ ਨਿਲਾਮੀ ਵਾਲੀ ਜਗ੍ਹਾ ਤੇ ਪਹੁੰਚ ਜਾਂਦਾ ਜਿੱਥੇ ਗੋਲਡ ਮਾਈਨ ਹੁੰਦੀ ਹੈ। ਉਸ ਬੰਦੇ ਦੀ ਚੰਗੀ ਕਿਸਮਤ ਇਹ ਹੁੰਦੀ ਆ ਕਿ ਉੱਥੇ ਉਸ ਤੋਂ ਬਿਨਾਂ ਖਰੀਦਣ ਦੇ ਲਈ, ਬੋਲੀ ਲਾਉਣ ਦੇ ਲਈ ਕੋਈ ਬੰਦਾ ਪਹੁੰਚਿਆ ਹੀ ਨਹੀਂ ਹੁੰਦਾ, ਕਿਉਂਕਿ ਸਾਰਿਆਂ ਨੂੰ ਇਹ ਹੁੰਦਾ ਕਿ ਇੱਥੇ ਸੋਨਾ ਹੈ ਨਹੀਂਗਾ, ਸਰਕਾਰ ਵਿਅਰਥ ਦੇ ਵਿੱਚ ਟਾਈਮ ਖਰਾਬ ਕਰ ਰਹੀ ਆ। ਤਾਂ ਉਹ ਜਿਹੜੀ ਸੋਨੇ ਦੀ ਖਾਨ ਹੁੰਦੀ ਆ ਉਹ ਇਸ ਬੰਦੇ ਦੇ ਨਾਂ ਕਰ ਦਿੱਤੀ ਜਾਂਦੀ ਆ ਸੱਤਰ ਡਾਲਰ ਦੇ ਵਿੱਚ, ਤੇ ਉਸ ਦਿਨ ਦੇ ਦੁਪਹਿਰ ਦੇ ਦੋ ਕੁ ਵਜੇ ਤੱਕ ਇਹ ਸਾਰਾ ਕੰਮ ਨਿਬੜ ਜਾਂਦਾ। ਉਸ ਤੋਂ ਬਾਅਦ ਉੱਥੇ ਮਜ਼ਦੂਰ ਆਉਂਦੇ ਆ ਜਿਹੜੇ ਮਿੱਟੀ ਪੱਟਦੇ ਹੁੰਦੇ ਆ, ਕੱਢਦੇ ਹੁੰਦੇ ਆ। ਉਹ ਆ ਕੇ ਇਸ ਬੰਦੇ ਨੂੰ ਕਹਿੰਦੇ ਵੀ ਹੁਣ ਤੁਸੀਂ ਮਾਲਕ ਹੋ, ਤੁਸੀਂ ਦੱਸੋ ਵੀ ਅਸੀਂ ਮਿੱਟੀ ਪੱਟਣੀ ਸ਼ੁਰੂ ਕਰੀਏ ਜਾਂ ਤੁਸੀਂ ਬੰਦ ਕਰਨੀ ਆ, ਕਿਉਂਕਿ ਸਰਕਾਰ ਨੇ ਅੱਜ ਦੇ ਪੈਸੇ ਸਾਨੂੰ ਦਿੱਤੇ ਹੋਏ ਨੇ, ਸਾਨੂੰ ਅੱਜ ਦੀ ਦਿਹਾੜੀ ਮਿਲੀ ਹੋਈ ਆ। ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਪੱਟ ਲੈਂਦੇ ਹਾਂ, ਜੇ ਤੁਸੀਂ ਨਹੀਂ ਕਹਿੰਦੇ ਤਾਂ ਅਸੀਂ ਨਹੀਂ ਪੱਟਦੇ।
ਤਾਂ ਉਹ ਬੰਦਾ ਕਹਿੰਦਾ, ਜਦੋਂ ਤੁਹਾਨੂੰ ਪੈਸੇ ਮਿਲੇ ਆ ਤਾਂ ਤੁਸੀਂ ਪੱਟ ਲਓ, ਤੁਹਾਡੇ ਕੋਲੇ ਹਜੇ ਤਿੰਨ ਘੰਟੇ ਨੇ, ਪੰਜ ਵਜੇ ਤੱਕ ਤੁਸੀਂ ਮਿੱਟੀ ਨੂੰ ਪੱਟ ਸਕਦੇ ਹੋ। ਤੇ ਉਸੇ ਟਾਈਮ ਹੀ ਉਹ ਬੰਦੇ ਖੁਦਾਈ ਕਰਨ ਲੱਗ ਜਾਂਦੇ ਆ, ਮਿੱਟੀ ਪੱਟਣ ਲੱਗ ਜਾਂਦੇ ਆ। ਦੋ ਤਿੰਨ ਘੰਟਿਆਂ ਬਾਅਦ ਜਦੋਂ ਤਿੰਨ ਕੁ ਫੁੱਟ ਥੱਲੇ ਜਾਂਦੇ ਆ ਤੇ ਅਚਾਨਕ ਉੱਥੇ ਸੋਨਾ ਨਜ਼ਰ ਆਉਂਦਾ। ਇਸ ਬੰਦੇ ਦੀ ਕਿਸਮਤ ਖੁੱਲ ਜਾਂਦੀ ਹੈ, ਕਿਉਂਕਿ ਜਿਹੜਾ ਸਰਕਾਰ ਨੇ ਇਹ ਕੰਮ ਛੱਡਤਾ ਸੀ, ਇਹਦੇ ਨਾਂ ਤੇ ਕਰਤੀ ਸੀ, ਇਹ ਸਮਝ ਕੇ ਵੀ ਇੱਥੇ ਹੁਣ ਕੋਈ ਸੋਨਾ ਸਾਨਾ ਹੈ ਨਹੀਂ, ਪਰ ਕੁਛ ਹੀ ਦੂਰੀ ਤੇ ਉਹ ਸੋਨਾ ਨਿਕਲ ਆਉਂਦਾ ਤੇ ਇਹ ਬੰਦਾ ਉਸ ਗੋਲਡ ਮਾਈਨ ਦਾ ਮਾਲਕ ਬਣ ਜਾਂਦਾ ਤੇ ਥੋੜੇ ਸਮੇਂ ਬਾਅਦ ਹੀ ਇਹ ਬਹੁਤ ਤਕੜਾ, ਬਹੁਤ ਅਮੀਰ ਬਿਜ਼ਨਸਮੈਨ ਬਣਦਾ। ਉਸ ਤੋਂ ਬਾਅਦ ਜਦੋਂ ਕਿਸੇ ਨੇ ਇਹਨੂੰ ਪੁੱਛਿਆ ਨਾ ਵੀ ਜ਼ਿੰਦਗੀ ਤੇ ਮੌਤ ਦੇ ਵਿੱਚ ਕਿੰਨਾ ਕੁ ਫਰਕ ਹੁੰਦਾ, ਤਾਂ ਇਹ ਬੰਦਾ ਕਹਿੰਦਾ ਸਿਰਫ ਤਿੰਨ ਫੁੱਟ ਦਾ, ਕਿਉਂਕਿ ਜੇ ਉਹ ਤਿੰਨ ਫੁੱਟ ਤੇ ਸੋਨਾ ਨਾ ਆਉਂਦਾ ਤਾਂ ਇਸ ਬੰਦੇ ਨੇ ਉੱਥੇ ਹੀ ਆਤਮ ਹੱਤਿਆ ਕਰ ਲੈਣੀ ਸੀ। ਛੋਟੀ ਜਿਹੀ ਕਹਾਣੀ ਆ ਪਰ ਬੜੀ ਮਜ਼ੇਦਾਰ ਆ। ਜ਼ਿੰਦਗੀ ਦੇ ਵਿੱਚ ਹਮੇਸ਼ਾ ਵੇਟ ਕਰੋ, ਇੰਤਜ਼ਾਰ ਕਰੋ, ਸਬਰ ਰੱਖੋ। ਜੇ ਕੁਝ ਸਹੀ ਨਹੀਂ ਹੋ ਰਿਹਾ ਤਾਂ ਸਹੀ ਹੋਣ ਲੱਗੂਗਾ। ਜਦੋਂ ਸਾਰੇ ਲੋਕ ਆਸ ਉਮੀਦ ਛੱਡ ਦਿੰਦੇ ਨੇ ਤਾਂ ਉਸ ਟਾਈਮ ਥੋੜੀ ਜਿਹੀ ਆਸ ਉਮੀਦ ਰੱਖੋ, ਸਬਰ ਰੱਖੋ, ਤਾਂ ਸਾਰਾ ਕੁਝ ਸਹੀ ਹੋ ਜਾਂਦਾ। ਤੁਸੀਂ ਦੇਖੋ ਵੀ ਉਸ ਸੋਨੇ ਦੀ ਖਤਾਨ ਦੇ ਕੋਲ ਕੋਈ ਨਹੀਂ ਪਹੁੰਚਦਾ, ਕਿਉਂਕਿ ਸਾਰੇ ਸੋਚਦੇ ਨੇ ਕਿ ਉਹਨੂੰ ਲੈ ਕੇ ਆਪਾਂ ਕੀ ਕਰਨਾ। ਤੇ ਉੱਥੇ ਨਿਲਾਮੀ ਦੇ ਸਮੇਂ ਇਹ ਇਕੱਲਾ ਬੰਦਾ ਹੀ ਪਹੁੰਚਦਾ ਤੇ ਉਹਨੇ ਵੀ ਜਿਉਣ ਦੀ ਉਮੀਦ ਛੱਡੀ ਹੋਈ ਸੀ। ਬਸ ਥੋੜਾ ਸਬਰ ਰੱਖਿਆ ਤੇ ਸੋਚਿਆ ਕਿ ਇੱਕ ਕੋਸ਼ਿਸ਼ ਹੋਰ ਕਰ ਲੈਂਦੇ ਹਾਂ। ਕੀ ਸੀ? ਬਸ ਇੱਕ ਛੋਟੀ ਜਿਹੀ ਉਮੀਦ ਸੀ ਵੀ ਚੱਲ ਦੇਖ ਲੈਂਦੇ ਹਾਂ, ਸ਼ਾਇਦ ਕੁਛ ਬਣ ਹੀ ਜਾਵੇ। ਇਸ ਬੰਦੇ ਨੇ ਤਾਂ ਆਸ ਉਮੀਦ ਛੱਡ ਹੀ ਦਿੱਤੀ ਸੀ, ਪਰ ਇਹਨੇ ਸਬਰ ਕੀਤਾ ਤਾਂ ਰੱਬ ਨੇ ਇਹਦੇ ਲਈ ਕੁਛ ਵਧੀਆ, ਕੁਛ ਬਹੁਤ ਵੱਡਾ ਲਿਖਿਆ ਹੋਇਆ ਸੀ ਤੇ ਇਸੇ ਇੱਕ ਚੀਜ਼ ਨੇ ਕਮਾਲ ਕਰ ਦਿੱਤਾ। ਬਸ ਜ਼ਿੰਦਗੀ 'ਚ ਥੋੜਾ ਜਿਹਾ ਸਬਰ ਰੱਖੋ, ਉਮੀਦ ਨਾ ਛੱਡੋ, ਜ਼ਰੂਰ ਕੁਛ ਨਾ ਕੁਛ ਵਧੀਆ ਚੰਗਾ ਹੋਵੇਗਾ ਹੀ। ਤੁਹਾਡਾ ਵੀ ਟਾਈਮ ਆਉਣਾ ਹੀ ਆਉਣਾ, ਸਭ ਦਾ ਟਾਈਮ ਆਉਣਾ ਹੀ ਆਉਣਾ। ਬਸ ਲਗਾਤਾਰ ਮਿਹਨਤ ਕਰਦੇ ਰਹੋ, ਸਬਰ ਰੱਖੋ, ਉਮੀਦ ਰੱਖੋ। ਇੱਕ ਆਸ ਦੇ ਉੱਤੇ ਸਾਰੀ ਦੁਨੀਆ ਖੜੀ ਹੈ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਜਿਨ੍ਹਾਂ ਨੇ ਅਜੇ ਤੱਕ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।